ਇਸ ਸਮੇਂ ਅਸੀਂ FortisHospital ਦੇ ਵਿੱਚ ਮੌਜੂਦ ਆ, ਜਿੱਥੇ ਕਿ Rajvir Jawanda ਨੂੰ ਅੱਜ 7ਵਾਂ ਦਿਨ ਹੋ ਚੁੱਕਿਆ। ਉਹਨਾਂ ਦੀ ਸਿਹਤ ਨੂੰ ਲੈ ਕੇ ਲਗਾਤਾਰ ਹਸਪੀਟਲ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਸਿਹਤ ਕਿਵੇਂ ਆ, ਪਰ ਅੱਜ ਜਿਹੜੀ ਆ ਹਸਪੀਟਲ ਨੇ ਕੋਈ ਵੀ ਨਵੀਂ ਜਾਣਕਾਰੀ ਸਾਂਝੀ ਨਹੀਂ ਕੀਤੀ। ਸਿਰਫ ਇਹ ਦੱਸਿਆ ਗਿਆ ਕਿ ਕੱਲ ਵਾਲੀ ਜਿਹੜੀ ਆ ਬੁਲੇਟਿਨ ਆ, ਜਾਣੀ ਕਿ ਕੱਲ ਜਿਹੜੀ ਆ ਡਿਟੇਲਸ ਸ਼ੇਅਰ ਕੀਤੀਆਂ ਗਈਆਂ ਸੀ, ਉਹੀ ਸੇਮ ਕੰਡੀਸ਼ਨ ਅੱਜ ਵੀ ਆ, ਜਾਣੀ ਕਿ ਹਜੇ ਵੀ Rajvir Jawanda ਨੇ ਜਿਹੜੇ ਉਹ ਵੈਂਟੀਲੇਟਰ ਤੇ ਨੇ, ਜਾਣੀ ਕਿ ਲਾਈਫ ਸਪੋਰਟ ਦੇ ਉੱਤੇ ਨੇ। ਉਸ ਤੋਂ ਇਲਾਵਾ ਜਿਹੜੇ ਦਿਮਾਗੀ ਡਾਕਟਰ ਨੇ ਤੇ ਉੱਥੇ ਹੀ ਜਿਹੜੇ ਕ੍ਰਿਟੀਕਲ ਕੇਅਰ ਦੇ ਡਾਕਟਰ ਨੇ, ਜਾਣੀ ਕਿ ਨਿਊਰੋਲੋਜੀ ਦੇ ਡਾਕਟਰ ਨੇ ਤੇ ਕ੍ਰਿਟੀਕਲ ਕੇਅਰ ਦੇ ਡਾਕਟਰ ਨੇ, ਉਹ ਉਹਨਾਂ ਦੀ ਕੇਅਰ ਦੇ ਵਿੱਚ ਲੱਗੇ ਹੋਏ ਨੇ। ਬਾਰ-ਬਾਰ ਉਹਨਾਂ ਦੀ ਹਾਰਟਬੀਟ ਚੈੱਕ ਕੀਤੀ ਜਾ ਰਹੀ ਆ, ਆਕਸੀਜਨ ਲੈਵਲ ਚੈੱਕ ਕੀਤਾ ਜਾ ਰਿਹਾ, ਧੜਕਣ ਚੈੱਕ ਕੀਤੀ ਜਾ ਰਹੀ ਆ। ਹਾਲਾਂਕਿ ਦਿਲ ਦੀ ਧੜਕਣ ਨੂੰ ਕਾਇਮ ਰੱਖਣ ਦੇ ਲਈ, ਤਾਂ ਕਿ ਦਿਲ ਆ ਜਿਹੜਾ ਪ੍ਰੋਪਰ ਵਰਕ ਕਰਦਾ ਰਹੇ, ਉਹਦੇ ਲਈ ਜਿਹੜੀਆਂ ਕਈ ਮੈਡੀਸਨ ਵੀ ਉਹ ਦਿੱਤੀਆਂ ਜਾ ਰਹੀਆਂ। ਕੱਲ ਤੋਂ ਹੀ ਅਜਿਹੇ ਹਾਲਾਤ ਬਣੇ ਹੋਏ ਨੇ, ਕੱਲ ਤੋਂ ਹੀ ਇਸ ਨੂੰ ਨਾਜ਼ੁਕ ਹਾਲਾਤਾਂ ਦੇ ਵਿੱਚ ਗਿਣਿਆ ਜਾ ਰਿਹਾ। ਹਾਲਾਂਕਿ ਮੇਨ ਜਿਹੜੀ ਸੱਟ ਆ ਉਹਨਾਂ ਦੇ ਸਪਾਈਨ ਤੇ ਦੱਸੀ ਜਾ ਰਹੀ ਹੈ। ਹੁਣ ਇਹ ਜਿਹੜਾ ਆ ਅਸੀਂ ਹਸਪੀਟਲ ਤੋਂ ਇੱਕ ਐਕਸ-ਰੇ ਜ਼ਰੂਰ ਉਹਨਾਂ ਦੇ ਦੇਖੇ ਸੀਗੇ, ਜਿਹੜੇ ਕਿ ਬਾਹਰ ਨਹੀਂ ਦਿੱਤੇ ਗਏ ਜਾਂ ਕੈਮਰੇ ਮੂਹਰੇ ਜਾਂ ਮੀਡੀਆ ਮੂਹਰੇ ਨਹੀਂ ਲਿਆਂਦੇ ਗਏ, ਪਰ ਉਹ ਐਕਸ-ਰੇ ਦੇ ਵਿੱਚ ਵੀ ਉਹਨਾਂ ਦੱਸਿਆ ਗਿਆ ਕਿ ਕਿੱਥੇ ਸਪਾਈਨ ਤੇ ਜ਼ਿਆਦਾ ਜਿਹੜੀ ਸੱਟ ਆ, ਜਿਸ ਕਰਕੇ ਇਹ ਪ੍ਰੋਬਲਮ ਆ ਰਹੀ ਆ। ਉਸੇ ਸੇਮ ਕੰਡੀਸ਼ਨ ਦੇ ਵਿੱਚ Rajvir Jawanda ਇਸੇ ਹਸਪਤਾਲ ਦੇ ਵਿੱਚ ਦਾਖਲ ਆ, ਜਿੱਥੇ ਇਸ ਸਮੇਂ ਅਸੀਂ ਮੌਜੂਦ ਆ। ਇਹ FortisHospital ਹੈ, ਜਿੱਥੇ ਕਿ ਇਸ ਸਮੇਂ Rajvir Jawanda ਨੇ ਜਿਹੜੇ ਉਹ ਦਾਖਲ ਨੇ, ਜਿੱਥੇ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਲੜਦੇ ਉਹ ਨਜ਼ਰ ਆ ਰਹੇ ਨੇ। ਇਸੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਸ਼ਨੀਵਾਰ ਲਿਆਂਦਾ ਗਿਆ ਸੀ, ਜਦ Rajvir Jawanda ਬੁਰੀ ਤਰ੍ਹਾਂ ਐਕਸੀਡੈਂਟ ਤੋਂ ਬਾਅਦ ਜ਼ਖਮੀ ਹੁੰਦੇ ਨੇ। ਸਿਰ ਦੇ ਵਿੱਚ ਸੱਟ ਦੱਸੀ ਜਾਂਦੀ ਆ, ਸਪਾਈਨ ਤੇ ਸੱਟ ਦੱਸੀ ਜਾਂਦੀ ਆ। ਆਖਿਰਕਾਰ ਇਹਨਾਂ ਸੱਟਾਂ ਕਰਕੇ Rajvir Jawanda ਨੂੰ ਜਿਹੜਾ ਆ ਉਹ ਜਿਹੜਾ ਪਹਿਲਾਂ ਬੱਦੀ ਤੇ ਸ਼ਿਮਲਾ ਰੋਡ ਤੇ ਐਕਸੀਡੈਂਟ ਹੁੰਦਾ, ਇਸ ਕਰਕੇ ਲੋਕਲ ਹਸਪਤਾਲ 'ਚ ਲੈ ਜਾਇਆ ਜਾਂਦਾ ਤਾਂ ਪਰ ਉੱਥੇ ਲੋਕਲ ਹਸਪਤਾਲ ਦੀ ਬਜਾਏ ਉਹਨਾਂ ਨੂੰ ਇੱਥੇ ਸ਼ਿਫਟ ਕਰ ਦਿੱਤਾ ਜਾਂਦਾ ਹੈ ਤੇ ਇੱਥੇ ਹੁਣ Rajvir Jawanda ਸ਼ਨੀਵਾਰ ਤੋਂ ਹੀ, ਤਕਰੀਬਨ ਅੱਜ 7ਵਾਂ ਦਿਨ ਹੋ ਚੁੱਕਿਆ, ਸ਼ਨੀਵਾਰ ਤਕਰੀਬਨ 1:30 ਵਜੇ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ, ਤਦ ਤੋਂ ਹੀ ਉਹ ਇਸੇ ਹਸਪੀਟਲ ਦੇ ਵਿੱਚ ਮੌਜੂਦ ਹੈ ਤੇ ਸਥਿਤੀ ਉਹਨਾਂ ਦੀ ਤਿਉਂ ਤੋਂ ਤਿਉਂ ਬਣੀ ਹੋਈ ਹੈ। ਹਾਲਾਂਕਿ ਇਸ ਨੂੰ ਲੈ ਕੇ 6 ਬੁਲੇਟਿਨ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ, ਜਾਣੀ ਕਿ 6 ਵਾਰ ਜਾਣਕਾਰੀ ਹਸਪਤਾਲ ਨੇ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀਗਾ ਉਹਨਾਂ ਦੀ ਸਿਹਤ ਬਾਰੇ ਕਿ ਉਹਨਾਂ ਦੀ ਸਿਹਤ ਕਿਵੇਂ ਆ, ਕੀ ਉਹਨਾਂ ਦੀ ਸਿਹਤ ਦੇ ਹਾਲਾਤ ਨੇ। ਪਰ ਹੁਣ ਅੱਜ ਜੋ ਹਸਪੀਟਲ ਨੇ ਜਾਣਕਾਰੀ ਸਾਂਝੀ ਕੀਤੀ ਆ, ਉਸ ਦੇ ਵਿੱਚ ਕੁਝ ਨਵਾਂ ਨਹੀਂ ਦੇਖਣ ਨੂੰ ਮਿਲਿਆ। ਸੇਮ ਕੱਲ੍ਹ ਵਾਲੀ ਜਾਣਕਾਰੀ ਹੀ ਸਾਂਝੀ ਕਰ ਦਿੱਤੀ ਗਈ ਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ Rajvir Jawanda ਹਜੇ ਵੀ ਵੈਂਟੀਲੇਟਰ ਤੇ ਨੇ, ਉਹਨਾਂ ਨੂੰ ਵੈਂਟੀਲੇਟਰ ਸਪੋਰਟ ਦਿੱਤੀ ਗਈ ਆ। ਇਸ ਤੋਂ ਇਲਾਵਾ ਨਿਊਰੋਲੋਜੀ ਤੇ ਜਿਹੜੇ ਨੇ ਕ੍ਰਿਟੀਕਲ ਕੇਅਰ ਡਾਕਟਰ ਨੇ, ਜਾਣੀ ਕਿ ਜਿਹੜਾ ਕਿ ਸਪੈਸ਼ਲ ਡਾਕਟਰ ਨੇ, ਉਹਨਾਂ ਦੀ ਨਿਗਰਾਨੀ ਕਰ ਰਹੇ ਨੇ, ਉਹਨਾਂ ਦੀ ਹਾਰਟਬੀਟ ਚੈੱਕ ਕੀਤੀ ਜਾ ਰਹੀ ਆ, ਵਾਰ-ਵਾਰ ਹਰ ਇੱਕ ਆਕਸੀਜਨ ਲੈਵਲ, ਧੜਕਣ ਲੈਵਲ ਹਰ ਇੱਕ ਚੈੱਕ ਕੀਤਾ ਜਾ ਰਿਹਾ ਤੇ ਇਸ ਤੋਂ ਇਲਾਵਾ ਉਹਨਾਂ ਨੂੰ ਆਈਸੀਯੂ ਦੇ ਵਿੱਚ ਹੀ ਰੱਖਿਆ ਗਿਆ ਆ। ਇਹ ਗੱਲ ਜ਼ਰੂਰ ਹੈ ਕਿ ਪਿਛਲੇ 2 ਦਿਨ ਪਹਿਲਾਂ ਕੁਝ ਕੁ ਸਿਹਤ ਸੁਧਾਰ ਜ਼ਰੂਰ ਦੱਸਿਆ ਗਿਆ ਸੀ, ਪਰ ਹਜੇ ਵੀ ਕ੍ਰਿਟੀਕਲ ਜਿਹੜੀ ਆ ਉਹਨਾਂ ਸਿਚੁਏਸ਼ਨ ਦੱਸੀ ਜਾ ਰਹੀ ਹੈ, ਯਾਨੀ ਕਿ ਹਜੇ ਵੀ ਸੁਧਾਰ ਜ਼ਿਆਦਾ ਨਹੀਂ ਦੱਸਿਆ ਜਾ ਰਿਹਾ। ਹਜੇ ਵੀ Rajvir Jawanda ਉਸੇ ਦੀ ਸਥਿਤੀ ਦੇ ਵਿੱਚ ਮੌਜੂਦ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ Rajvir Jawanda ਦੀ, ਤਾਂ ਉਹਨਾਂ ਦੇ ਜਿਹੜਾ ਆ ਸਿਰ ਸੱਟ ਲੱਗਣ ਕਰਕੇ ਸਪਾਈਨ ਤੇ, ਯਾਨੀ ਕਿ ਜਿਹੜਾ ਗਰਦਨ ਦੇ ਕੋਲ ਜਿਹੜੀ ਆ ਰੀੜ੍ਹ ਦੀ ਹੱਡੀ ਆ, ਉਸ ਤੇ ਸੱਟ ਲੱਗਣ ਦੇ ਕਰਕੇ ਜਿਹੜਾ ਆ ਉਹਨਾਂ ਨੂੰ ਇੱਥੇ ਲਿਆਂਦਾ ਗਿਆ ਸੀ। ਤਦ ਤੋਂ ਹੀ ਉਹ ਬਿਲਕੁਲ ਹੀ ਕੋਈ ਮੂਵਮੈਂਟ ਨਹੀਂ ਕਰ ਰਹੇ, ਨਾ ਤਾਂ ਉਹਨਾਂ ਦਾ ਕੋਈ ਬਾਡੀ ਪਾਰਟ ਮੂਵਮੈਂਟ ਕਰ ਰਿਹਾ ਹੈ। ਕੇਵਲ ਉਸੇ ਤਿਉਂ ਦੀ ਤਿਉਂ ਸਥਿਤੀ ਦੇ ਵਿੱਚ ਇਸੇ ਹਸਪੀਟਲ ਦੇ ਵਿੱਚ Rajvir Jawanda ਜਿਹੜੇ ਨੇ ਉਹ ਦਾਖਲ ਨੇ। ਸੋ ਇਸੇ ਕਰਕੇ Rajvir Jawanda ਦੀ ਜੇ ਗੱਲ ਕੀਤੀ ਜਾਵੇ ਤਾਂ ਹੁਣ ਵੀ ਉਹ ਜਿਹੜੇ ਨੇ ਇਸੇ ਹਸਪੀਟਲ ਦੇ ਵਿੱਚ ਮੌਜੂਦ ਨੇ। ਤਾਂ ਉਹਨਾਂ ਦੀ ਸਿਹਤ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਉਸੇ ਤਰੀਕੇ ਨਾਲ ਬਣੀ ਹੋਈ ਆ। ਉਹਨੂੰ ਬਾਰ-ਬਾਰ ਚੈੱਕ ਕੀਤਾ ਜਾ ਰਿਹਾ, ਉਹਨਾਂ ਨੂੰ ਬਾਰ-ਬਾਰ ਜਿਹੜਾ ਆ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਆਖਿਰਕਾਰ Rajvir Jawanda ਜਿਹੜੇ ਨੇ ਉਹ ਸਹੀ ਹੋ ਸਕਣ। ਪਰ ਹਸਪੀਟਲ ਦਾ ਇਹੀ ਕਹਿਣਾ ਆ ਕਿ ਆਖਿਰਕਾਰ ਬਾਰ-ਬਾਰ ਕੋਸ਼ਿਸ਼ਾਂ ਦੇ ਬਾਵਜੂਦ ਵੀ Rajvir Jawanda ਦੀ